ਪੈਂਦੀ ਆਉਂਦੀ ਆ, ਕਾਲੀ ਕਮਲੀ ਵਾਲਿਆਂ ਦੇ ਦਰਬਾਰ ਪੈਂਦੀ ਆਉਂਦੀ ਆ।
ਛੱਡੋ ਜੈਕਾਰਾ ਹੋ ਜੇ ਪਾਰ ਉਤਾਰਾ। ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਅਮਨ
ਹਲੇ
ਹੈਲੋ। ਹਾਂ ਭਾਈ, ਕਹਿੰਦੇ
ਹਲੇ
ਹੁਕਮ ਹੈ ਮੇਰੇ ਪੀਰ ਦਾ, ਕਹਿੰਦੇ ਸੌਦਾ ਤਕਦੀਰ ਦਾ। ਜੋ ਵੀ ਸੰਗਤ, ਜੋ ਵੀ ਫਕੀਰ, ਜੋ ਵੀ ਕੋਈ ਸਾਜੀ ਵੀਰ ਅੱਜ ਪੀਰ ਤੋਂ ਕੁਛ ਲੈਣ ਆਇਆ, ਕਹਿੰਦਾ ਦੋਨੇ ਹੱਥ ਖੜੇ ਕਰਕੇ ਜੈਕਾਰਾ ਲਾਊਗਾ ਨੇਚਾ ਨਾਲ। ਮੇਰੇ ਆਖੇ ਨਾਲ ਹੀ ਦਿਲੋਂ ਜੇ ਗੱਲ ਸੁਣਦੀ ਆ। ਬਸ ਹੋ ਗਈ ਬਿਆਨ। ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ, ਮੀਰਾ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦੀ, ਖਵਾਜਾ ਮੋਇਨੁੱਦੀਨ ਚਿਸ਼ਤੀ ਸਰਕਾਰ ਦੀ, ਕਾਲੀ ਕਮਲੀ ਵਾਲੇ ਕਮਲੇ ਫਕੀਰ ਦੀ, ਬਾਬੇ ਚਿੱਤ ਗਿਆਨੀ ਦੇ ਦਰਬਾਰ ਦੀ, ਜੋਗਨ ਜੰਨੀ ਦੇ ਦਰਬਾਰ ਦੀ, ਭਗਤ ਬਾਬੇ ਕੁੰਦਨ ਲਾਲ ਦੀ, ਮਲੌਟ ਵਾਲੀ ਗੱਦੀ ਦੀ, ਮੇਰੇ ਗੁਰੂ ਮੁਰਸ਼ਿਦ ਦੇ ਨਾਮ ਦੀ, ਪੀਰ ਬਾਬੇ ਚਾਂਦੀ ਨਾਥ ਦੀ, ਸੰਤ ਬਾਬੇ ਪੂਰਨਦਾਸ ਦੀ, ਗੁਰਗੱਦੀ ਦੇ ਮਾਲਕ ਦੀ, ਐਸ ਗੱਦੀ ਦੇ ਭਾਗ ਦੀ, ਮਹਾਮਾਈ ਕਾਲਕਾ ਦੇ ਦਰਬਾਰ ਦੀ, ਮਾਂ ਮਸਾਣੀ ਰਾਣੀ ਦੇ ਦਰਬਾਰ ਦੀ, ਬਾਬੇ ਖੇਤਪਾਲ ਖੱਤਰੀ ਦੇ ਦਰਬਾਰ ਦੀ, ਮਾਂ ਭਾਗੋ ਜਨਨੀ ਦੇ ਨਾਮ ਦੀ।
ਜੈ। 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 ਜੈ।
ਆਏ
ਉਹ ਜਿੰਦੜੀ ਦੇ ਦੇਸ਼ ਨੂੰ, ਉਹ ਜਿੰਦੜੀ ਦੇ ਦੇਸ਼ ਨੂੰ, ਝਾਵੇ ਦਾ ਚੱਲੀਏ, ਝਾਵੇ ਦਾ ਚੱਲੀਏ ਬਾਬੇ ਜਿੰਦੜੀ ਦੇ ਦੇਸ਼ ਨੂੰ, ਝਾਵੇ ਦਾ ਚੱਲੀਏ ਬਾਬੇ ਜਿੰਦੜੀ ਦੇ ਦੇਸ਼ ਨੂੰ। ਭਾਗੋ ਜੱਟੀ ਮਾਰਦੀ ਕਿਹੜੇ ਕਿੱਥੇ ਲੱਡੂ ਧਰੇ ਨੇ ਮੇਰੇ, ਮਾਰਦੀ ਕਿਹੜੇ ਕਿੱਥੇ ਲੱਡੂ ਧਰੇ, ਭਾਗੋ ਜੱਟੀ ਮਾਰਦੀ ਕਿਹੜੇ ਕਿੱਥੇ ਲੱਡੂ ਧਰੇ ਨੇ, ਮਾਰਦੀ ਕਿਹੜੇ ਕਿੱਥੇ ਲੱਡੂ ਧਰੇ ਨੇ। ਦੇਸ਼ ਪਰਦੇਸ ਨੂੰ, ਦੇਸ਼ ਪਰਦੇਸ ਨੂੰ, ਝਾਵੇ ਨਾ ਕੱਟ ਲਈਏ, ਝਾਵੇ ਨਾ ਕੱਟ ਲਈਏ ਬਾਬੇ ਜਿੰਦੜੀ ਦੇ ਦੇਸ਼ ਨੂੰ, ਝਾਵੇ ਨਾ ਕੱਟ ਲਈਏ ਬਾਬੇ ਜਿੰਦੜੀ ਦੇ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ, ਕਾਲੀ ਕਮਲੀ ਵਾਲੇ ਕਮਲੇ ਫਕੀਰ ਦੇ ਨਾਮ ਦੀ।
ਜੈ।
ਹਾਂ ਭਾਈ, ਕਰਦੇ ਸੇਵਾਦਾਰ।
ਆਇਓ ਤੂੰ।
ਇੱਕ ਹੈ, ਦੋ ਹੈ, ਤਿੰਨ ਹੈ, ਚਾਰ ਹੈ ਤੇ ਪੰਜ ਹੈ।
ਹਾਂਜੀ, ਬਾਬੇ ਦੇ ਦਰਬਾਰ ਵਿੱਚ ਕੈਸੀ ਆਵਾਜ਼ ਵੱਜੀ ਭਾਈ? ਪਹਿਲਾਂ ਤਾਂ ਮੈਂ ਪੁੱਛਦਾ ਭਾਈ, ਤੁਸੀਂ ਖੁਸ਼ ਹੋ?
ਪ੍ਰਣਾਮ ਕੋਟੀ ਕੋਟੀ।
ਖੁਸ਼ ਹੋ? ਹਾਂਜੀ, ਖੁਸ਼ ਹੋ ਭਾਈ? ਸੰਗਤ ਸਾਰੀ ਖੁਸ਼ ਹੈ? ਖੁਸ਼ ਹੈ? ਤਾੜੀ ਮਾਰ ਤਗੜਾ ਸਾਜੇ ਦੇ ਨਾਲ। ਲੈ ਭਾਈ ਸੇਵਾਦਾਰ ਹੋਏ, ਤੁਹਾਡਾ ਅੱਜ ਦਾ ਦੀਵਾਨ ਮਨਜ਼ੂਰ ਹੈ।
ਧੰਨ ਆ ਬਾਬਾ।
ਜਿੱਥੇ ਸੰਗਤ ਖੁਸ਼ ਹੈ, ਫਕੀਰ ਖੁਸ਼ ਹੈ, ਸਾਜੀ ਖੁਸ਼ ਹੈ ਤੇ ਪੀਰ ਤਾਂ ਖੁਸ਼ ਖੁਸ਼ ਹੈਗਾ ਕਿ ਨਹੀਂ?
ਧੰਨ।
ਮਾਲਕ ਦੇ ਦਰਬਾਰ ਦੇ ਵਿੱਚ ਕੈਸਾ ਹੁਕਮ ਆਇਆ ਭਗਤਾ ਓਏ? ਕਹਿੰਦਾ ਕਹਿੰਦਾ ਜੋ ਵੀ ਤਿਲ ਫੁੱਲ ਨਿਆਜ ਪਤਾਸਾ ਸ਼ੱਕਰ ਚੂਰਮਾ ਸੱਚੀ ਸਰਕਾਰ ਦੇ ਦਰਬਾਰ 'ਚ ਭੇਟ ਕਰਦਾ ਜਾਂ ਪੇਸ਼ ਕਰਤਾ ਹੈ, ਕਹਿੰਦਾ ਤੁਰ ਦਰਗਾਹੀ ਮਨਜ਼ੂਰ ਆ।
ਧੰਨ ਆ ਬਾਬਾ।
ਜਾਏ ਕਹਿੰਦਾ ਅੱਜ ਦਾ ਦੀਵਾਨ ਮਨਜ਼ੂਰ ਆ ਭਗਤ।
ਧੰਨ ਆ।
ਜਾਵੇ ਸਿਦਕ ਵਾਲੇ ਨੂੰ ਪਾਲਕੀ ਤੇ ਬੇਸਿਦਕੇ ਨੂੰ ਖੂਹ, ਵੈਸੀ ਰੰਗਣਾ ਲੱਗੇਗੀ ਜੈਸੀ ਬੰਦੇ ਦੀ ਰੂਹ।
ਰੂਹ। ਧੰਨ।
ਠੀਕ ਹੈ, ਬਾਬੇ ਦੇ ਦਰਬਾਰ 'ਚ ਕੈਸਾ ਹੁਕਮ ਆਇਆ? ਜਿੰਨੀ ਵੀ ਸੰਗਤ ਬੈਠੀ ਆ ਬਾਬੇ ਦੇ ਦਰਬਾਰ ਵਿੱਚ ਬੈਠੀ ਆ ਭਾਵੇਂ ਚਲ ਗਈ, ਜਿਹੜਾ ਵੀ ਚੌਂਕੀ ਭਰ ਗਿਆ, ਜਾ ਓਏ ਪੀਰ ਕਹਿੰਦਾ ਚੌਂਕੀ ਵਾਲੇ ਦੀ ਚੌਂਕੀ ਜਾ ਓਏ। ਕਹਿੰਦਾ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ, ਧਨ ਵਾਲਿਆਂ ਨੂੰ ਧਨ, ਰਿਜ਼ਕ ਵਾਲੇ ਰਿਜ਼ਕ, ਸਿਦਕ ਵਾਲੇ ਨੂੰ ਸਿਦਕ, ਨੌਕਰੀ ਵਾਲੇ ਨੂੰ ਨੌਕਰੀ। ਜਿਨ੍ਹਾਂ ਦੇ ਸੰਜੋਗ ਨਹੀਂ ਬਣਦੇ।